ਗੁਰੂ ਪਿਆਰਿਓ, ਫਰਮਾਨ ਹੈ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਧਿਆਇਆਂ ਤੇ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਸਾਰੇ ਦੁੱਖ ਨੱਸ ਜਾਂਦੇ ਆ। ਅੱਜ ਦੇ ਦਿਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਰਤਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਪਿਤਾ ਸਤਿਕਾਰਯੋਗ ਸਤਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਅਤੇ ਸਤਿਕਾਰਯੋਗ ਮਾਤਾ ਕ੍ਰਿਸ਼ਨ ਕੌਰ ਜੀ ਦੀ ਕੁੱਖੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ 1656 ਨੂੰ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਗੁਰੂ ਪਿਆਰਿਓ, ਭਾਵੇਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਇੱਕ ਭਰਾ ਵੀ ਬਾਬਾ ਰਾਮ ਰਾਏ ਸੀ, ਜਿਹੜੇ ਕਿ ਗੁਰੂ ਹਰਿਰਾਏ ਸਾਹਿਬ ਜੀ ਦੇ ਵੱਡੇ ਸੁਪੁੱਤਰ ਸਨ ਤੇ ਛੋਟੇ ਸੁਪੁੱਤਰ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸਨ। ਪਰ ਜਿੰਨੀ ਭਾਵਨਾ ਦੇ ਨਾਲ ਮਹਾਰਾਜ ਬਾਣੀ ਪੜ੍ਹਦੇ ਸਨ, ਜਿੰਨਾ ਅੰਦਰ ਭਿੱਜਿਆ ਸੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ, ਓਨਾ ਅੰਦਰ ਟਿਕਾਅ ਬਾਬੇ ਰਾਮ ਰਾਏ ਦੇ ਅੰਦਰ ਨਹੀਂ ਸੀ, ਕਿਉਂਕਿ ਬਾਬੇ ਰਾਮ ਰਾਏ ਦੇ ਅੰਦਰ ਕਠੋਰਤਾ ਸੀ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਅੰਦਰੋਂ ਨਿਰਮਲ ਸਨ। ਭਾਵੇਂ ਕਿ ਇੱਕ ਵਾਰ ਪਰਖ ਵੀ ਕੀਤੀ ਗਈ, ਜਿੱਥੇ ਬਹਿ ਕੇ ਬਾਣੀ ਪੜ੍ਹਦੇ ਸਨ, ਇੱਕ ਸਿੱਖ ਨੇ ਸਤਿਗੁਰਾਂ ਦੇ ਕਹਿਣ ਤੇ ਜਿਸ ਮੰਜਾ ਸਾਹਿਬ ਤੇ ਬਾਬਾ ਰਾਮ ਰਾਏ ਜੀ ਬਾਣੀ ਪੜ੍ਹਦੇ ਸਨ, ਉੱਥੇ ਜਦੋਂ ਕਾਸ਼ਟ ਤੇ ਸੂਈ ਖੁਭੋ ਕੇ ਦੇਖੀ ਤਾਂ ਉਹ ਲੰਘੀ ਨਹੀਂ ਵਿੱਚ। ਤੇ ਜਿੱਥੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਬਾਣੀ ਪੜ੍ਹਦੇ ਸਨ, ਜਦੋਂ ਉੱਥੇ ਕਾਸ਼ਟ ਦੇ ਵਿੱਚ, ਲੱਕੜ ਦੇ ਵਿੱਚ ਸੂਈ ਨੂੰ ਖੋਭਿਆ ਗਿਆ ਤਾਂ ਖੁੱਭ ਗਈ। ਕਿਉਂਕਿ ਕਹਿਣ ਤੋਂ ਭਾਵ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਅੰਦਰੋਂ ਇੰਨੇ ਨਿਰਮਲ ਸਨ, ਉਹਨਾਂ ਦੇ ਵਿੱਚ ਕਠੋਰਤਾ ਨਹੀਂ ਸੀ ਤੇ ਰਾਮ ਰਾਏ ਦੇ ਅੰਦਰ ਕਠੋਰਤਾ ਸੀ। ਰਾਮ ਰਾਏ ਦੇ ਅੰਦਰ ਕਠੋਰਤਾ ਸੀ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਅੰਦਰੋਂ ਨਿਰਮਲ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਤੇ ਜਿਨ੍ਹਾਂ ਦਾ ਨਾਮ ਲਿਆਂ ਕੋਈ ਵੀ ਦੁੱਖ ਨਹੀਂ ਜੇ ਰਹਿੰਦਾ। ਜੇ ਕੋਈ ਤਨ ਤੇ ਦੁੱਖ ਆ ਜਾਂਦਾ ਹੈ, ਤਨ ਤੇ ਕਸ਼ਟ ਆ ਜਾਂਦਾ ਹੈ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਓ ਪਿਆਰਿਆ, ਤੂੰ ਇੱਕ ਵਾਰ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਯਾਦ ਤਾਂ ਕਰ। ਉਹਨਾਂ ਦੇ ਯਾਦ ਕਰਨ ਦੇ ਨਾਲ ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਭਾਵੇਂ 4.75 ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਤੇ ਬੈਠੇ, ਕਿਉਂਕਿ 10 ਗੁਰੂ ਸਾਹਿਬਾਨ ਦੇ ਵਿੱਚੋਂ ਸਭ ਤੋਂ ਛੋਟੀ ਉਮਰ ਵਾਲੇ ਗੁਰੂ ਹਰਕ੍ਰਿਸ਼ਨ ਸਾਹਿਬ ਹੋਏ ਆ। ਗੁਰੂ ਪਿਆਰਿਓ, ਕਿਉਂਕਿ ਗੁਰੂ ਘਰ ਵਿੱਚ ਉਮਰ ਦਾ ਤਕਾਜ਼ਾ ਨਹੀਂ ਆ। ਗੁਰੂ ਨਾਨਕ ਸਾਹਿਬ ਜੀ ਦੀ ਜਿਸ ਸਰੀਰ ਵਿੱਚ ਜੋਤ ਟਿਕਣੀ ਆ, ਉੱਥੇ ਉਮਰ ਦਾ ਤਕਾਜ਼ਾ ਨਹੀਂ, ਉਮਰ ਦਾ ਲਿਹਾਜ਼ ਨਹੀਂ ਆ ਵੀ ਉਮਰ 70 ਸਾਲ ਦੀ ਹੋਵੇ, ਉਮਰ 100 ਸਾਲ ਦੀ ਹੋਵੇ ਤਾਂ ਹੀ ਜੋਤ ਟਿਕ ਸਕਦੀ ਹੈ। ਗੁਰੂ ਪਿਆਰਿਓ, ਇੱਥੇ ਜੋਤ 70 ਸਾਲ ਦੇ ਵਿੱਚ ਵੀ ਵਿਚਰੀ, ਇੱਥੇ ਜੋਤ 43 ਸਾਲ ਦੀ ਉਮਰ ਵਿੱਚ ਵੀ ਟਿਕੀ, 44 ਸਾਲ ਦੀ ਉਮਰ ਵਿੱਚ ਵੀ ਟਿਕੀ। ਗੁਰੂ ਪਿਆਰਿਓ, ਤੇ 4.75 ਸਾਲ ਦੀ ਉਮਰ ਵਿੱਚ ਵੀ ਜੋਤ ਇੱਥੇ ਟਿਕੀ, ਕਿਉਂਕਿ ਉਹੀ ਸਮਰੱਥਾ ਜਿਹੜੀ ਗੁਰੂ ਨਾਨਕ ਸਾਹਿਬ ਦੇ ਵਿੱਚ, ਇਸ ਜੋਤ ਵਿੱਚ ਇੰਨੀ ਸਮਰੱਥਾ ਹੈ ਕਿ ਇਸ ਜੋਤ ਨੇ ਗੁਰੂ ਪਿਆਰਿਓ 4.75 ਸਾਲ ਦੀ ਉਮਰ ਵਿੱਚ ਕੌਮ ਦੀ ਅਗਵਾਈ ਕੀਤੀ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਰੂਪ ਵਿੱਚ ਸਮਰੱਥਾ ਉਹੀ ਆ, ਭਾਵੇਂ ਉਮਰ ਛੋਟੀ ਹੈ ਪਰ ਜੋਤ ਅੰਦਰ ਸਮਰੱਥਾ ਬੜੀ ਵੱਡੀ ਆ। ਜਦੋਂ ਰਾਜੇ ਜੈ ਸਿੰਘ ਦੀ ਬੇਨਤੀ ਤੇ ਮਹਾਰਾਜ ਦਿੱਲੀ ਗਏ, ਕਿਉਂਕਿ ਦਿੱਲੀ ਦੇ ਵਿੱਚ ਬੜਾ ਭਿਆਨਕ ਰੋਗ ਫੈਲਿਆ ਹੋਇਆ ਸੀ ਚੇਚਕ ਦਾ। ਮਹਾਰਾਜ ਇੰਨੇ ਸਮਰੱਥ ਨੇ, ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਗਏ ਨਾ, ਰਾਜੇ ਦੀ ਬੇਨਤੀ ਤੇ ਉਹਦੇ ਬੰਗਲੇ ਵਿੱਚ ਮਹਾਰਾਜ ਜੀ ਨੇ ਆਸਣ ਲਾਇਆ ਤੇ ਉਸ ਵੇਲੇ ਦਿੱਲੀ ਦੇ ਵਿੱਚ ਚੇਚਕ ਦਾ ਰੋਗ ਫੈਲਿਆ ਹੋਇਆ ਸੀ, ਕਿਉਂਕਿ ਚੇਚਕ ਦੀ ਬਿਮਾਰੀ ਮਹਾਮਾਰੀ ਬਣ ਚੁੱਕੀ ਸੀ, ਬੜੇ ਲੋਕ ਮਰ ਰਹੇ ਸਨ। ਦਿੱਲੀ ਦੇ ਵਿੱਚ ਖਾਸ ਕਰਕੇ ਬੜੀਆਂ ਮੌਤਾਂ ਹੋ ਰਹੀਆਂ ਸਨ। ਬੜੇ ਹਕੀਮ, ਬੜੇ ਡਾਕਟਰ ਥੱਕ ਗਏ ਦਵਾਈਆਂ ਦੇ ਦੇ ਕੇ, ਪਰ ਕਿਸੇ ਪਾਸੋਂ ਇਹ ਰੋਗ ਨਿਵਰਤ ਨਹੀਂ ਹੋਇਆ। ਹਰ ਦਿਨ ਮੌਤਾਂ, ਪਤਾ ਨਹੀਂ ਕਿੰਨੇ ਕੁ ਸੰਸਕਾਰ ਹੁੰਦੇ ਸੀ ਦਿੱਲੀ ਵਿੱਚ। ਤੇ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਦਿੱਲੀ ਵਿੱਚ ਕਹਿਰ ਵਰਤਿਆ ਹੋਇਆ ਹੈ, ਚੇਚਕ ਦੇ ਰੋਗ ਦੇ ਨਾਲ ਬੜੇ ਮਰ ਰਹੇ ਆ। ਤੇ ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਤਰਸ ਕੀਤਾ, ਦਿੱਲੀ ਵਾਲਿਆਂ ਤੇ ਤਰਸ ਕੀਤਾ। ਮਹਾਰਾਜ ਨੇ ਦਰਸ਼ਨ ਦਿੱਤੇ। ਜਿਹਨੂੰ ਦਰਸ਼ਨ ਦਿੱਤੇ, ਜਿਹਨੇ ਦਰਸ਼ਨ ਕੀਤੇ, ਉਹ ਦਰਸ਼ਨਾਂ ਦੇ ਨਾਲ ਚੇਚਕ ਦਾ ਰੋਗ ਦੂਰ ਹੋ ਗਿਆ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨਾਂ ਦੇ ਵਿੱਚ ਇੰਨੀ ਸਮਰੱਥਾ, ਜਿੰਨੇ ਵੀ ਦਰਸ਼ਨ ਕੀਤੇ ਚੇਚਕ ਦਾ ਰੋਗ ਦੂਰ ਹੋ ਗਿਆ। ਤੇ ਜਿਹਨੇ ਮੁਖੋਂ ਇਹ ਕਹਿ ਦਿੱਤਾ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਇੰਨਾ ਹੀ ਕਹਿ ਦਿੱਤਾ ਨਾ, ਉਹਦਾ ਵੀ ਰੋਗ ਨਿਵਰਤ।
ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤੇ ਆ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਪਿਆਰਿਓ, ਜਿਨ੍ਹਾਂ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਯਾਦ ਕੀਤਾ ਹੈ ਤੇ ਜਾਂ ਉਹਨਾਂ ਦੇ ਦਰਸ਼ਨ ਕੀਤੇ ਹੈ, ਉਹਨਾਂ ਦੇ ਰੋਗ ਨਿਵਰਤ ਹੋ ਗਏ। ਇਹ ਨਹੀਂ ਵੀ ਉਦੋਂ ਹੀ ਰੋਗ ਨਿਵਰਤ ਹੁੰਦੇ ਸੀ, ਅੱਜ ਨਹੀਂ ਹੋਣੇ। ਜੇ ਕਿਤੇ ਸਾਨੂੰ ਵਿਸ਼ਵਾਸ ਆ ਜਾਏ ਨਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤੇ, ਡਾਕਟਰਾਂ ਕੋਲ ਭੱਜਣ ਦੀ ਲੋੜ ਨਹੀਂ। ਜੇ ਕੋਈ 40 ਦਿਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਨਾਮ ਦਾ ਜਾਪ ਕਰ ਲਵੇ ਨਾ ਜਾਪ, ਤੇ ਪਿਆਰਿਓ, ਕਿੱਡੇ ਤੋਂ ਕਿੱਡਾ ਵੱਡਾ ਰੋਗ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਅੱਜ ਵੀ ਨਿਵਰਤ ਕਰਨ ਦੇ ਸਮਰੱਥ ਨੇ। ਅੱਜ ਵੀ ਮਹਾਰਾਜ, ਅੱਜ ਵੀ ਬੰਗਲਾ ਸਾਹਿਬ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ, ਅੱਜ ਵੀ ਬੰਗਲਾ ਸਾਹਿਬ ਵਿਖੇ ਗੁਰੂ ਹਰਕ੍ਰਿਸ਼ਨ ਸਾਹਿਬ ਨਿੱਤ ਬਹਿੰਦੇ ਆ। ਨਿੱਤ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਆ, ਨਿੱਤ ਸੰਗਤਾਂ ਨੂੰ ਦਰਸ਼ਨ ਦਿੰਦੇ ਆ। ਤੇ ਜਿਹੜਾ ਭਾਵਨਾ ਦੇ ਨਾਲ ਅੰਦਰ ਦੀਆਂ ਅੱਖਾਂ ਨਾਲ ਮਹਾਰਾਜ ਨੂੰ ਤੱਕਦਾ ਨਾ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ, ਅੱਜ ਵੀ ਮਹਾਰਾਜ ਦਰਸ਼ਨ ਦਿੰਦੇ ਆ। ਅੱਜ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਰੋਗ ਨਿਵਰਤ ਕਰਦੇ ਆ, ਰੋਗੀਆਂ ਦੇ ਰੋਗ ਦੂਰ ਕਰਦੇ ਆ। ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਧਰਤੀ ਤੇ ਆਏ ਰੋਗ ਨਿਵਰਤ ਕਰਨ ਵਾਸਤੇ ਸੀ। ਇਕੱਲੇ ਤਨ ਦੇ ਰੋਗ ਨਹੀਂ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਨ ਦੇ ਰੋਗ ਵੀ ਨਿਵਰਤ ਕਰਦੇ ਸੀ, ਮਨ ਦੇ ਰੋਗ। ਜੇ ਮਨ ਦੇ ਰੋਗ ਨੇ ਉਹ ਵੀ ਬੁੱਝ ਲੈਂਦੇ, ਜੇ ਤਨ ਦੇ ਰੋਗ ਤੇ ਉਹ ਵੀ ਬੁੱਝ ਲੈਂਦੇ। ਮਹਾਰਾਜ ਨੇ ਰੋਗ ਛੱਡਿਆ ਹੀ ਕੋਈ ਨਹੀਂ। ਜਿੰਨੇ ਵੀ ਆਣ ਕੇ ਪੁਕਾਰ ਕੀਤੀ, ਮਹਾਰਾਜ ਮੈਂ ਦੁਖੀ ਹਾਂ, ਮੇਰੇ ਤਨ ਤੇ ਰੋਗ ਹੈ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਮਿਹਰ ਦੀ ਛਟੀ ਜਦੋਂ ਉਹਦੇ ਸਿਰ ਤੇ ਰੱਖੀ, ਮਿਹਰ ਦਾ ਹੱਥ ਰੱਖਿਆ, ਤੇ ਫਿਰ ਮਹਾਰਾਜ ਨੇ ਉਹਦੇ ਰੋਗ ਨਿਵਰਤ ਕਰ ਦਿੱਤੇ। ਤੇ ਜਦੋਂ ਦਿੱਲੀ ਦੀ ਧਰਤੀ ਤੇ ਮਹਾਰਾਜ ਨੇ ਦਇਆ ਕੀਤੀ ਤੇ ਠੰਡ ਵਰਤਾਈ, ਫਿਰ ਰੋਗ ਨਿਵਰਤ ਹੋਇਆ ਤੇ ਚੇਚਕ ਦਾ ਰੋਗ ਦਿਨਾਂ ਦੇ ਵਿੱਚ ਹੀ ਖਤਮ ਕਰ ਦਿੱਤਾ ਮਹਾਰਾਜ ਨੇ ਦਿੱਲੀ ਦੇ ਵਿੱਚੋਂ, ਦਿਨਾਂ ਦੇ ਵਿੱਚ। ਸ਼ੁਕਰਾਨਾ ਕੀਤਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ, ਮਹਾਰਾਜ ਤੁਸਾਂ ਨੇ ਬੜੀ ਰਹਿਮਤ ਕੀਤੀ ਹੈ। ਇੱਥੇ ਭਾਵੇਂ ਕਿ ਔਰੰਗਜ਼ੇਬ ਵੀ ਬੈਠਾ ਸੀ, ਜਿਹੜਾ ਕਿ ਬਾਦਸ਼ਾਹ ਸੀ ਉਸ ਵੇਲੇ ਹਿੰਦੁਸਤਾਨ ਦਾ, ਉਹਨੇ ਵੀ ਬੜੇ ਯਤਨ ਕੀਤੇ ਹੋਣਗੇ, ਪਰ ਉਹਦਾ ਵੀ ਕੋਈ ਵੱਸ ਨਹੀਂ ਚੱਲਿਆ। ਬੜੇ ਹਕੀਮਾਂ ਨੇ ਜ਼ੋਰ ਲਾ ਕੇ ਵੇਖ ਲਿਆ, ਪਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਦੋਂ ਆਏ ਨਾ, ਤੇ ਮਹਾਰਾਜ ਨੇ ਵੱਡੇ ਤੋਂ ਵੱਡੇ ਰੋਗ ਨਿਵਰਤ ਕਰ ਦਿੱਤੇ। ਇੰਨੇ ਸਮਰੱਥ ਨੇ ਮਹਾਰਾਜ। ਜੇ ਕਿਸੇ ਕੋਹੜੀ ਨੇ ਮਹਾਰਾਜ ਦੇ ਹਸਤ ਕਮਲਾਂ ਦਾ ਰੁਮਾਲ ਵੀ ਆਪਣੇ ਤਨ ਤੇ ਲਾ ਲਿਆ ਨਾ, ਤੇ ਸੱਚ ਜਾਣਾ ਉਹਦੇ ਤਨ ਤੋਂ ਕੋਹੜ ਦਾ ਰੋਗ ਨਿਵਰਤ ਹੋ ਗਿਆ। ਕੱਚਹੁ ਕੰਚਨ ਭਇਓ।
ਉਹ ਵੀ ਸੋਨੇ ਵਰਗਾ ਬਣ ਗਿਆ, ਜੇ ਮਹਾਰਾਜ ਦੇ ਹਸਤ ਕਮਲਾਂ ਦਾ ਰੁਮਾਲ ਵੀ ਕਿਤੇ ਕੋਹੜੀ ਦੇ ਤਨ ਤੇ ਲੱਗ ਗਿਆ। ਇੱਕ ਵਾਰ ਮਹਾਰਾਜ ਪਾਲਕੀ ਸਾਹਿਬ ਦੇ ਵਿੱਚ ਜਦੋਂ ਦਿੱਲੀ ਨੂੰ ਜਾ ਰਹੇ ਸਨ, ਰਸਤੇ ਵਿੱਚ ਕੋਹੜੀ ਮਿਲਿਆ ਤੇ ਮਹਾਰਾਜ ਨੇ ਆਖਿਆ ਵੀ ਰੋਕੋ ਭਾਈ ਪਾਲਕੀ। ਪਾਲਕੀ ਰੋਕੀ, ਉਹਨੇ ਹੱਥ ਅੱਗੇ ਵਧਾਏ, ਮਹਾਰਾਜ ਮੈਂ ਬੜਾ ਦੁਖੀ ਹਾਂ। ਫਿਰ ਮਹਾਰਾਜ ਨੇ ਰੁਮਾਲ ਉਹਦੇ ਵੱਲ ਨੂੰ ਛੱਟਿਆ, ਕਹਿਣ ਲੱਗੇ ਜਿੱਥੇ ਵੀ ਕੋਹੜ ਹੈ ਉਹ ਤਨ ਤੇ ਮਲ ਲਾ, ਤੇਰਾ ਰੋਗ ਨਿਵਰਤ ਹੋ ਜਾਏਗਾ। ਫਿਰ ਪਿਆਰਿਓ, ਜਿੱਥੇ ਵੀ ਉਹਨੇ ਉਹ ਤਨ ਤੇ ਰੁਮਾਲ ਮਹਾਰਾਜ ਦਾ ਲਾਇਆ, ਸੱਚ ਜਾਣਾ ਉਹਦਾ ਰੋਗ ਨਿਵਰਤ ਹੋ ਗਿਆ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਅਸ਼ਟਮ ਬਲਬੀਰਾ, ਅੱਠਵੇਂ ਪਾਤਸ਼ਾਹ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰੂ ਪਿਆਰਿਓ 1664 ਦੇ ਵਿੱਚ ਕੀਰਤਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਜੋਤੀ ਜੋਤ ਸਮਾਇਆ। ਸੰਗਤਾਂ ਨੂੰ ਦਰਸ਼ਨ ਦੇਣ ਤੋਂ ਬਾਅਦ, ਪ੍ਰਚਾਰ ਕਰਨ ਤੋਂ ਬਾਅਦ, ਰੋਗੀਆਂ ਦਾ ਰੋਗ ਨਿਵਰਤ ਕਰਨ ਤੋਂ ਬਾਅਦ ਕੁਝ ਸਾਲ ਮਹਾਰਾਜ ਧਰਤੀ ਤੇ ਰਹਿ ਕੇ, ਸਿੱਖਾਂ ਨੂੰ ਦਰਸ਼ਨ ਦੇ ਕੇ, ਸੇਵਕਾਂ ਨੂੰ ਨਿਵਾਜ ਕੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ 1664 ਨੂੰ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾਏ ਸੀ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਐਸੇ ਮਹਾਨ ਨੇ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਦੀ ਧਰਤੀ ਤੇ ਮਹਾਰਾਜ ਨੇ ਜੋਤੀ ਜੋਤ ਸਮਾਉਣਾ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਮਹਾਰਾਜ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।